ਬਪਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਬੈਰਾਣੀ ਮੰਨ ਤਪਾ ਹਰ ਗੰਨੋ ਨਾਮ ਨਾਮ ਗੁਣ ਗਾਵੇ ਰੇਤ ਪਈ ਨਿੰਦ ਕਰੇ ਹਰ ਗੰਨ ਕੀ ਬਪਨਾ ਗੁਣ ਨਗ ਗਾਵੇ ਹਰ ਗੰਨ ਏ ਕੋਈ ਬਿੰਦ ਕਰੇ ਹਰ ਜਨ ਕੀ ਆਪਣਾ ਗੁਨ ਨਗ ਬਾਵੈ ਰਹਾਉ ਜੋ ਵਿਚ ਕਰੇ ਉਸ ਆਪੇ Swami ਅਰੇ ਆਪੇ ਕਾਰ ਕਮਾਵੇ ਮਰ ਆਪੇ ਹੀ ਮਤ ਦੇਵੇ Swami ਅਰੇ ਆਪੇ ਬੋਲ ਸੁਣਾਵੇ ਤ੍ਰੇਤ ਮੰਤ ਤਤਸਥਾਰਾ ਮਿਤਤਾ ਤੂ ਪੰਚ ਆਪ ਬਾਵੈ ਜਨਦਾਨਿਤ ਸਤਗੁਰ ਮੇਲੇ ਆਪੇ ਹੈ ਆਪੇ ਜਗ ਰਿਤ ਕਾਵੈ ਹਰਿ ਆਪੇ ਪੰਚ ਤਤਸਥਾਰਾ ਮਿਤਤਾ ਤੂ ਪੰਚ ਆਪ ਬਾਵੈ नानक सतगुरे आपे, अरे आपे चुकावे चुका वाहिगुबी का खालसा श्री वाहिगू